Dear students, welcome again. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਲਿੰਗ ਦੀ ਮਨੋਵਿਗਿਆਨਕ ਸੰਰਚਨਾ, Psychological Construction of Gender. ਲਿੰਗ ਹੈ ਜਿਹੜਾ ਬਹੁਤ ਸਾਰੇ ਸੁਭਾਅ ਸੰਬੰਧੀ ਪੱਖਾਂ ਨੂੰ ਸਮਝਣ ਦੇ ਲਈ ਇੱਕ ਮਹੱਤਵਪੂਰਨ ਕਾਰਕ ਮੰਨਿਆ ਜਾਂਦਾ ਹੈ, ਕਿਉਂਕਿ ਅਸੀਂ Gender ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਜੋ ਉਹਦਾ ਸੁਭਾਅ ਹੋਏਗਾ ਉਹਦੇ ਅਕੋਰਡਿੰਗ ਕਿ ਮੇਲ ਹੈ ਜਾਂ ਫੀਮੇਲ ਹੈ। ਜਿਵੇਂ ਅਸੀਂ ਕੋਈ ਲਿਖਤ ਜਿਹੜੀ ਲਿਖੀ ਗਈ ਹੁੰਦੀ ਹੈ ਤਾਂ ਉਹ ਤੋਂ ਵੀ ਗੈਸ ਕਰ ਸਕਦੇ ਹਾਂ। ਮਨੋਵਿਗਿਆਨ ਵਿੱਚ ਲਿੰਗ ਨੂੰ ਇਸ ਦੀ ਸਮਾਜਿਕ ਤੇ ਜਿਹੜੀ ਵਿਚਾਰਧਾਰਕ ਮਹੱਤਤਾ ਹੈ ਉਹਦੇ ਤੋਂ ਬਿਨਾਂ ਪ੍ਰਯੋਗ ਦੇ ਵਿੱਚ ਕੀਤਾ ਜਾਂਦਾ ਹੈ। ਤੇ ਆਮ ਤੌਰ ਤੇ ਮਨੋਵਿਗਿਆਨਿਕ ਲਿੰਗ ਨੂੰ ਆਪਣੀਆਂ ਜਿਹੜੀਆਂ ਅਨੁਭਵੀ ਖੋਜਾਂ ਦੇ ਵਿੱਚ ਵੱਖ-ਵੱਖ ਢੰਗਾਂ ਦੇ ਨਾਲ ਵਰਤਦੇ ਨੇ। ਮੀਨਸ ਜਦੋਂ ਉਹ ਰਿਸਰਚ ਕਰਦੇ ਨੇ ਤਾਂ ਵੱਖ-ਵੱਖ ਢੰਗਾਂ ਦੇ ਨਾਲ ਇਹਨੂੰ ਵਰਤਿਆ ਜਾਂਦਾ ਹੈ। ਪਹਿਲਾ ਜਿਵੇਂ ਹੈਗਾ ਸੈਕਸ ਪਰਿਵਰਤਨ ਦੇ ਅੰਦਰ ਲਿੰਗੀ ਭਿੰਨਤਾਵਾਂ ਦੀ ਮਹੱਤਤਾ ਦਰਸਾਉਣ ਦੇ ਲਈ। ਮੀਨਸ ਜੇ ਸੈਕਸ ਚੇਂਜਸ ਆਉਂਦੀਆਂ ਨੇ ਤਾਂ ਉਹਨਾਂ ਦੇ ਅੰਦਰ ਜਿਹੜੀਆਂ ਲਿੰਗੀ ਭਿੰਨਤਾਵਾਂ ਨੇ, Gender ਡਿਫਰੈਂਸਸ ਨੇ, ਉਹਨਾਂ ਦੀ ਕੀ ਇੰਪੋਰਟੈਂਸ ਆ ਉਹਨੂੰ ਦੱਸਣ ਵਾਸਤੇ। ਦੂਸਰਾ ਹੈ ਲਿੰਗ ਸੰਬੰਧੀ ਸ਼ਕਤੀ ਸੰਬੰਧ, ਜੋ ਕਿ ਬਹੁਤ ਸਾਰੀਆਂ ਸਮਾਜਿਕ ਸੰਸਥਾਵਾਂ ਅਤੇ ਗੱਲਬਾਤ ਦੀ ਜਿਹੜੀ ਸੰਰਚਨਾ ਉਹ ਕਰਦੇ ਨੇ। ਤੇ ਲਿੰਗ ਦਾ ਜਿਹੜਾ ਮਨੋਵਿਗਿਆਨਕ ਪਹਿਲੂ ਹੈ ਉਹ ਸੈਕਸ ਵਖਰੇਵੇਂ ਦੀ ਪਹੁੰਚ ਦੇ ਅਨੁਸਾਰ ਮਨੋਵਿਗਿਆਨਕ ਜਿਹੜੇ ਦੋ ਸੈਕਸਾਂ ਦੇ ਸੁਭਾਅ, ਸ਼ਖਸੀਅਤ, ਉਹਨਾਂ ਦੀ ਯੋਗਤਾ ਤੇ ਉਹਨਾਂ ਦੇ ਪ੍ਰਦਰਸ਼ਨ ਦੇ ਵਿੱਚ ਅੰਤਰ ਨੂੰ ਇਸ ਅਨੁਸਾਰ ਮੰਨਦੇ ਨੇ ਕਿ ਇਹ ਜਿਹੜੇ ਵਖਰੇਵੇਂ ਨੇ ਪੁਰਸ਼ ਅਤੇ ਔਰਤਾਂ ਦੇ ਵਿਚਕਾਰ ਪਹਿਲਾਂ ਤੋਂ ਹੀ ਮੌਜੂਦ ਜ਼ਰੂਰੀ ਵਖਰੇਵਿਆਂ ਕਰਕੇ ਪੈਦਾ ਹੋ ਜਾਂਦੇ ਨੇ। It means ਕਿ ਮੀਨਸ ਜਿਸ ਤਰ੍ਹਾਂ ਦਾ ਜੋ ਹੁੰਦਾ ਦੇਖਿਆ ਉਸੇ ਤਰ੍ਹਾਂ ਕਿ ਇਹਦੀ ਜਿਹੜੀ ਗੱਲ ਆ ਉਹ ਮਨ ਦੇ ਵਿੱਚ ਬੈਠ ਜਾਂਦੀ ਹੈ। ਮਨੋਵਿਗਿਆਨਿਕ ਤੌਰ 'ਤੇ ਫਿਰ ਉਹੀ ਸੋਚਦੇ ਹਾਂ। ਜਿਵੇਂ ਕਿ ਸਾਰੀਆਂ ਕੁੜੀਆਂ ਇਹ ਸੋਚਦੀਆਂ ਨੇ ਕਿ ਰੋਟੀ ਬਣਾਉਣੀ ਤਾਂ ਸਿੱਖਣੀ ਪਏਗੀ, ਈਵਨ ਕਿ ਮਦਰਸ ਵੀ ਉਹਨਾਂ ਨੂੰ ਇਹ ਕਹਿੰਦੀਆਂ ਨੇ। ਤਾਂ ਇਹ ਕੀ ਹੈ, ਇੱਕ ਸਾਈਕੋਲੋਜੀਕਲ ਉਹਨਾਂ ਦੇ ਮਤਲਬ ਮਨ ਦੇ ਵਿੱਚ ਇੱਕ ਬੈਠਿਆ ਹੋਇਆ ਵਿਚਾਰ ਹੈ, ਸਹੀ ਵੀ ਹੈ। ਦੂਸਰਾ ਇਹ ਜਿਹੜੇ ਮਨੋਵਿਗਿਆਨਿਕ ਨੇ ਇਹ ਮੰਨਦੇ ਨੇ ਕਿ ਸਿਰਫ ਉਹਨਾਂ ਦੇ ਮੁੱਖ ਗੁਣਾਂ ਨੇ, ਜਿਹੜੇ ਉਹਨਾਂ ਦੇ ਮੁੱਖ ਗੁਣ ਹੁੰਦੇ ਨੇ ਜਿਹੜੇ, ਉਹਨਾਂ ਦੇ ਵਿੱਚ ਹੀ ਅੰਤਰ ਨਹੀਂ ਹੁੰਦਾ, ਬਲਕਿ ਜਿਹੜੇ ਗੈਰ ਓਵਰਲੈਪਿੰਗ ਵੰਡ, ਜਿਵੇਂ ਕਿ ਅਸੀਂ ਐਜੂਕੇਸ਼ਨ ਦੀ ਗੱਲ ਕਰੀਏ ਜਾਂ ਗਰਭ ਅਵਸਥਾ ਦੀ ਗੱਲ ਕਰੀਏ, ਮੀਨਸ ਪ੍ਰੈਗਨੈਂਸੀ ਦੇ ਦੌਰਾਨ ਬੱਚੇ ਦਾ ਜਨਮ ਟਾਈਮ ਦੀ ਗੱਲ ਕਰੀਏ, ਫਿਰ ਦੁੱਧ ਚੁੰਘਾਉਣ, ਇਹਨਾਂ ਸਾਰੀਆਂ ਕਿਰਿਆਵਾਂ ਦੇ ਵਿੱਚ ਵੀ ਜਿਹੜਾ ਅੰਤਰ ਹੈ ਉਹ ਹੁੰਦਾ। ਮਨੋਵਿਗਿਆਨਿਕ ਇੰਨੀਆਂ ਜ਼ਿਆਦਾ ਜੈਵਿਕ ਵਿਭਿੰਨਤਾਵਾਂ ਨੂੰ ਲੱਭਣ ਦੇ ਵਿੱਚ ਔਖ ਮਹਿਸੂਸ ਕਰਦੇ ਨੇ ਵੀ ਇੰਨੇ ਜ਼ਿਆਦਾ ਜਿਹੜੀਆਂ ਬਾਇਓਲੋਜੀਕਲ ਡਿਫਰੈਂਸਸ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਲੱਭਿਆ ਜਾਵੇ, ਕਿਉਂਕਿ ਇਹ ਬਹੁਤ ਜ਼ਿਆਦਾ ਔਖਾ ਕੰਮ ਹੈ। ਇੱਥੋਂ ਤੱਕ ਕਿ ਜਿਹੜੇ ਸਾਈਕੋਲੋਜਿਸਟ ਨੇ ਉਹਨਾਂ ਨੇ ਇਹ ਵੀ ਨੋਟ ਕੀਤਾ ਕਿ ਜਿਹੜੇ ਸੈਕਸ ਵਖਰੇਵੇਂ ਨੇ ਇਹਨਾਂ ਦੇ ਵੱਲ ਫੋਕਸ ਕਰਦੇ ਹਾਂ ਅਸੀਂ, ਸੈਕਸ ਵਿਚਲੇ ਜਿਹੜੇ ਸੈਕਸ ਵਖਰੇਵੇਂ ਨੇ ਉਹਨਾਂ ਨੂੰ ਨਹੀਂ ਦੇਖਦੇ, ਅਤੇ ਇਸ ਲਈ ਜਿਹੜੇ ਸੈਕਸ ਵਖਰੇਵੇਂ ਨੇ, ਸੈਕਸ ਡਿਫਰੈਂਸਸ ਨੇ, ਉਹਨਾਂ ਸੰਬੰਧੀ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਗਲਤ ਕਨਸੈਪਟ ਨੇ ਕਈ ਵਾਰ ਉਹ ਵੀ ਬਣ ਜਾਂਦੇ ਨੇ। ਉਦਾਹਰਨ ਦੇ ਲਈ ਇਹ ਦੇਖਿਆ ਗਿਆ ਕਿ ਜਿਹੜੇ ਮੈਥ ਸਬਜੈਕਟ ਦੀ ਅਸੀਂ ਗੱਲ ਕਰਦੇ ਹਾਂ ਤਾਂ ਇਹਦੇ ਬਾਰੇ ਕੀ ਸੋਚਿਆ ਜਾਂਦਾ, ਕੀ ਸਾਈਕੋਲੋਜੀਕਲ ਵਿਊ ਹੈ ਕਿ ਮੁੰਡੇ ਇਹਦੇ ਵਿੱਚ ਜ਼ਿਆਦਾ ਵਧੀਆ ਹੁੰਦੇ ਨੇ ਮੈਥ ਦੇ ਵਿੱਚ।
ਅਤੇ ਮੁੱਖ ਤੌਰ 'ਤੇ ਕਿਸੇ ਵਿਅਕਤੀ ਵੱਲੋਂ ਆਪਣੇ ਬੱਚਿਆਂ ਦੀ ਗਣਿਤ ਯੋਗਤਾ ਸੰਬੰਧੀ ਇੱਕ ਕਠੋਰ ਵਿਚਾਰ ਹੈ। ਮੀਨਜ਼ ਜਿਹਨੂੰ ਲੱਗਦਾ ਕਿ ਜਿਵੇਂ ਹੁਣ ਤੁਸੀਂ ਕਹਿ ਦੋ ਜਾਂ ਮੈਂ ਕਹਿ ਦਿਆਂ ਕਿ ਇਹ ਬੱਚਾ ਮੈਥ ਦੇ ਵਿੱਚ ਬਹੁਤ ਵਧੀਆ, ਇਹ ਮੁੰਡਾ ਬਹੁਤ ਵਧੀਆ, ਪਰ ਇਹ ਗੱਲ ਸਹੀ ਨਹੀਂ ਹੁੰਦੀ, ਕਿਉਂਕਿ ਇਹ ਸਾਡਾ ਇੱਕ ਮਨੋਵਿਗਿਆਨਿਕ ਵਿਚਾਰ ਹੈ। ਲਿੰਗ ਸਿਰਫ ਸੈਕਸ ਵਖਰੇਵਿਆਂ ਨੂੰ ਨਹੀਂ ਦੇਖਦਾ, ਬਲਕਿ ਜਿਹੜੀ ਸਮਾਜਿਕ ਸੰਰਚਨਾ ਹੈ ਉਹਦੇ 'ਤੇ ਵੀ ਚੱਲਦਾ। ਮੀਨਜ਼ ਜਿਹੜੀ ਸੋਸ਼ਲ ਕੰਸਟਰਕਟੀਵਿਟੀ ਬਣੀ ਹੋਈ ਹੈ ਅਤੇ ਸਮਾਜ ਨੇ ਬਹੁਤ ਸਾਰੇ ਨਿਯਮ ਬਣਾਏ ਨੇ ਜਿਹੜੇ ਕਿ ਦੋਵੇਂ ਲਿੰਗਾਂ ਦੇ ਲਈ ਵੱਖਰੇ ਵੱਖਰੇ ਨੇ। ਹਰੇਕ ਸੁਸਾਇਟੀ ਦੇ ਵਿੱਚ ਕੁਛ ਰੂਲਸ ਹੁੰਦੇ ਨੇ ਕਿ ਲੇਡੀਜ਼ ਨੇ ਇਹ ਕਰਨਾ, ਜੈਂਟਸ ਨੇ ਇਹ ਕਰਨਾ, ਲੜਕਿਆਂ ਨੇ ਇਹ ਕਰਨਾ, ਲੜਕੀਆਂ ਨੇ ਉਹ ਕਰਨਾ ਹੈ। ਹੁਣ ਇਸ ਤਰ੍ਹਾਂ ਅਸੀਂ ਇਹ ਕਹਿ ਸਕਦੇ ਹਾਂ ਵੀ ਜਿਹੜੇ ਕੁਛ ਅਸੀਂ ਪੜ੍ਹਿਆ, ਸਾਈਕੋਲੋਜੀਕਲ ਵਿਊਜ਼ ਪੜ੍ਹਦੇ ਹਾਂ ਅਸੀਂ, ਠੀਕ ਹੈ ਜੀ, ਸੁਸਾਇਟੀ ਦੀ ਜਿਹੜੀ ਕੰਸਟਰਕਸ਼ਨ ਹੈ ਜੈਂਡਰ ਦੇ ਰਿਗਾਰਡਿੰਗ ਉਹ ਪੜ੍ਹਦੇ ਹਾਂ, ਤਾਂ ਸਾਡੇ ਕੋਲ ਜਿਹੜਾ ਕਨਕਲੂਜਨ ਇਹ ਨਿਕਲਦਾ ਕਿ ਜਿਹੜੇ ਜੈਵਿਕ ਪਹਿਲੂ ਨੇ ਅਤੇ ਲਿੰਗ ਦੇ ਸਮਾਜਿਕ ਸੰਰਚਨਾ ਦੇ ਉੱਪਰ ਉਹ ਪ੍ਰਭਾਵ ਪਾਉਂਦੇ ਨੇ। ਮੀਨਜ਼ ਕੋਈ ਵੀ ਜਿਹੜੀ ਕੰਸਟਰਕਸ਼ਨ ਹੁੰਦੀ ਹੈ ਜੈਂਡਰ ਦੇ ਰਿਗਾਰਡਿੰਗ, ਭਾਵੇਂ ਸਾਈਕੋਲੋਜੀਕਲ ਹੈ ਭਾਵੇਂ ਸੋਸ਼ਲ ਹੈ, ਤਾਂ ਉਹ ਕੀ ਹੈ, ਜਿਹੜੀ ਇਹਦੀ ਸੰਰਚਨਾ ਹੈ ਉਹਨੂੰ ਜ਼ਰੂਰ ਇਫੈਕਟ ਕਰਦੀ ਹੈ। ਕਿਹੜੀ ਚੀਜ਼? ਜਿਹੜੇ ਜੈਵਿਕ ਪਹਿਲੂ ਨੇ, ਮੀਨਜ਼ ਜਿਹੜੇ ਬਾਏ ਬਰਥ ਬਾਇਓਲੋਜੀਕਲ ਹੁੰਦੇ ਨੇ। ਮਨੋਵਿਗਿਆਨ ਦੇ ਲਿੰਗ ਨਾਲ ਜੁੜੇ ਜਿਹੜੇ ਹੋਰ ਪਹਿਲੂ ਨੇ, ਜਿਵੇਂ ਸ਼ਖਸੀਅਤ ਵਖਰੇਵਾਂ ਦੇ ਨਾਲ ਸੰਬੰਧਿਤ ਨੇ, ਅਤੇ ਨਾਲ ਹੀ ਜਿਹੜੇ ਪਛਾਣ ਅਸੀਂ ਆਇਡੈਂਟੀਫਾਈ ਕਰਦੇ ਹਾਂ, ਅਤੇ ਦੋਨੋਂ ਹੀ ਜਿਹੜੇ ਲਿੰਗ ਨੇ ਉਹ ਸਾਹਮਣਾ ਕਰਦੇ ਨੇ, ਭਾਵੇਂ ਲੜਕੇ ਨੇ ਭਾਵੇਂ ਲੜਕੀਆਂ ਨੇ। ਹੁਣ ਜੇਕਰ ਕੋਈ ਲੜਕਾ ਦੇਖੋ ਲੜਕੀ ਦੀ ਤਰ੍ਹਾਂ ਬਿਹੇਵ ਕਰਦਾ, ਤਾਂ ਅਸੀਂ ਉਹਨੂੰ ਕੀ ਕਹਿੰਦੇ ਹਾਂ ਵੀ ਨਹੀਂ, ਇਹ ਤਾਂ ਕੁੜੀਆਂ ਵਰਗਾ ਹੈ, ਹੈ ਨਾ। ਜੇ ਬਹੁਤ ਸਾਊ ਹੁੰਦਾ ਮੁੰਡਾ, ਅਸੀਂ ਕਹਿੰਦੇ ਵੀ ਨਹੀਂ, ਇਹ ਤਾਂ ਬਿਲਕੁਲ ਗਊ ਵਰਗਾ ਹੈ, ਸਾਊ ਹੈ, ਚੁੱਪ ਕਰਕੇ ਬੈਠਦਾ। ਤਾਂ ਇਹ ਸਾਡੇ ਜਿਹੜੇ ਸਾਈਕੋਲੋਜੀਕਲ ਵਿਊਜ਼ ਨੇ ਉਹਦੇ ਅਕੋਰਡਿੰਗ ਹੀ ਅਸੀਂ ਬੱਚੇ ਬਾਰੇ ਸੋਚਦੇ ਹਾਂ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। Thanks for watching.